ਦੇਖੋ, ਮੈਂ ਫਿਰ ਤੁਹਾਨੂੰ ਦੱਸਿਆ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹ ਪੋਜ਼ਿਟਿਵ ਆ। ਅਸੀਂ ਕਿਸੇ ਕਿਸਮ ਦਾ ਕੋਈ, ਤੁਸੀਂ ਸਾਡੇ ਤੋਂ ਅਲੱਗ ਨਹੀਂ ਹੈ। ਕੋਈ ਐਡੀਆਂ ਵੱਡੀਆਂ ਮੁਸ਼ਕਲਾਂ ਨਹੀਂ ਆ ਵੀ ਜਿਹੜੀ ਅਸੀਂ ਹੱਲ ਨਹੀਂ ਕਰ ਸਕਦੇ। ਇਹਦਾ ਵੀ ਹੱਲ ਕਰਕੇ ਤੁਹਾਨੂੰ ਮੈਂ ਦੇ। ਜਿੱਦਾਂ ਤੁਸੀਂ ਦੱਸਿਆ ਹੈ, ਡੱਲੇਵਾਲ ਸਾਹਿਬ ਦਾ ਸਿਹਤ ਦਾ ਪ੍ਰੋਪਰ ਖਿਆਲ ਰੱਖਿਆ ਜਾ ਰਿਹਾ ਹੈ। ਅਹ ਹਰ ਵੇਲੇ ਚੌਵੀ ਘੰਟੇ ਡਾਕਟਰ ਸਾਹਿਬ ਵੀ ਉਹਨਾਂ ਨਾਲ ਹਨ।
ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਜੁਝਾਰੂ ਵੀਰਾਂ ਨੇ ਉੱਥੇ ਐਜੀਟੇਸ਼ਨ ਸ਼ੁਰੂ ਕੀਤੀ ਹੈ ਜੰਡਿਆਲਾ ਟੋਲ ਪਲਾਜ਼ਾ ਤੇ, ਤੇ ਉੱਥੋਂ ਜਿਹੜੇ ਬਾਈ ਆਗੂ ਗ੍ਰਿਫਤਾਰ ਹੋਏ ਆ, ਉਹਨਾਂ ਦੀ ਜਿਹੜੀ ਆ ਆਪਣੇ ਡੀਆਈਜੀ ਸਾਹਿਬ ਕਹਿੰਦੇ ਆ ਕਿ ਉਹ ਅਸੀਂ ਸਵੇਰੇ ਜਿਹੜੀ ਆ ਤੁਹਾਨੂੰ ਕੋਈ ਨਾ ਕੋਈ ਉਹਦੀ ਪੋਜ਼ਿਟਿਵ ਰਿਪੋਰਟ ਜਿਹੜੀ ਆ ਉਹ ਮਿਲੂਗੀ।
ਜਿਹੜੇ ਕੱਲ੍ਹ ਰਾਤੀ ਅਸੀਂ ਟੋਲ ਪਲਾਜ਼ੇ ਤੇ ਕਿਸਾਨ ਭਰਾ ਅਸੀਂ ਪ੍ਰੀਵੈਂਟਿਵ ਐਕਸ਼ਨ ਲਿਆ ਸੀਗਾ, ਅਸੀਂ ਉਹ ਬਹੁਤ ਛੇਤੀ ਤੁਹਾਨੂੰ ਉਹਦਾ ਰਿਜ਼ਲਟ ਅਸੀਂ ਕੱਲ੍ਹ ਤੱਕ ਹੀ ਦੇ ਦਾਂਗੇ। ਜੋ ਉਹਨਾਂ ਦਾ ਟਰੈਕਟਰ ਟਰਾਲੀਆਂ ਹੈਗੀਆਂ ਆ, ਉਹ ਮੈਂ ਦੱਸ ਹੀ ਦਿੱਤਾ ਪ੍ਰਧਾਨ ਜੀ ਨੂੰ, ਉਹ ਅਸੀਂ ਹੁਣੇ ਰਿਲੀਜ਼ ਕਰ ਦਿੰਦੇ ਆ। ਜਿੰਨਾ ਵੀ ਮੈਂ ਸਭ ਤੋਂ ਪਹਿਲਾਂ ਕਹੂੰਗਾ ਵੀ ਕੱਲ੍ਹ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿੰਨੇ ਵੀ ਟਰੈਕਟਰ ਟਰਾਲੀਆਂ ਜਾਂ ਹੋਰ ਕੋਈ ਵੀ ਸਮਾਨ ਸੀਗਾ, ਉਹਦਾ ਬਕਾਇਦਾ ਵੀਡੀਓਗ੍ਰਾਫੀ ਕਰਕੇ ਉਹਨੂੰ ਬੜੇ ਸਾਂਭ ਸੰਭਾਲ ਨਾਲ ਰੱਖਿਆ ਗਿਆ ਹੈ। ਜੇ ਕਿਸੇ ਕਿਸਾਨ ਵੀਰ ਨੂੰ ਲੱਗੂਗਾ ਕਿ ਉਹਦਾ ਟਰੈਕਟਰ, ਟਰਾਲੀ ਜਾਂ ਕੋਈ ਹੋਰ ਸਮਾਨ ਨਹੀਂ ਮਿਲ ਰਿਹਾ, ਤੇ ਉੱਥੇ ਤੁਸੀਂ ਬਕਾਇਦਾ ਸਾਡੇ ਅਫਸਰ ਬੈਠੇ ਆ, ਉਹਨਾਂ ਨੂੰ ਤੁਸੀਂ ਦੱਸੋਗੇ। ਹਰ ਚੀਜ਼ ਦੀ ਵੀਡੀਓਗ੍ਰਾਫੀ ਹੋਈ ਆ ਔਰ ਲਿਖਤੀ ਪੜਤੀ ਉਹਦਾ ਹਿਸਾਬ ਕਿਤਾਬ ਰੱਖਿਆ ਗਿਆ ਆ, ਤੇ ਉਹ ਤੁਹਾਡੇ ਸਾਹਮਣੇ ਅਸੀਂ ਵੀਡੀਓਗ੍ਰਾਫ ਦਿਖਾ ਕੇ ਉਹ ਵੀ ਤੁਹਾਡੀ ਅਹ, ਪੂਰਾ ਅਸੀਂ ਤੁਹਾਡੀ ਤਸੱਲੀ ਕਰਾਵਾਂਗੇ। ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਵੀ ਜਿਹੜੇ ਸਾਡੇ ਕਿਸਾਨ ਵੀਰ ਸਵੇਰੇ ਅਸੀਂ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਚ ਲਿਆ ਸੀਗਾ, ਉਹ ਵੀ ਮੈਨੂੰ ਦੱਸਿਆ ਕਿ ਉਹਨਾਂ ਦਾ ਵੀ ਅਹ, ਬਹੁਤ ਛੇਤੀ ਅਸੀਂ ਉਹਨਾਂ ਨੂੰ ਫਾਰਗ ਕਰ ਰਹੇ ਹਾਂ।
ਕਿਉਂਕਿ ਸਾਡੇ ਸੀਨੀਅਰ ਅਧਿਕਾਰੀ ਡੀਆਈਜੀ ਸਾਹਿਬ, ਉਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਹੈਗਾ। ਤਾਂ ਮੈਂ ਵੀ ਇਹੀ ਆਸ ਕਰਦੀ ਹਾਂ, ਜਿੱਦਾਂ ਕਿ ਸਰ ਨੇ ਤੁਹਾਨੂੰ ਕਿਹਾ ਕਿ ਆਪਾਂ ਸਾਰੇ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖੀਏ ਤੇ ਅਹ, ਬਾਕੀ ਸਾਰਾ ਸਰ ਨੇ ਤੁਹਾਨੂੰ ਅਸ਼ਵਾਸਨ ਦੇ ਹੀ ਦਿੱਤਾ ਹੈ। Thank you.
ਦੇਖੋ, ਅਹ, ਜਿੱਦਾਂ ਤੁਸੀਂ ਦੱਸਿਆ ਹੈ, ਡੱਲੇਵਾਲ ਸਾਹਿਬ ਦਾ ਸਿਹਤ ਦਾ ਪ੍ਰੋਪਰ ਖਿਆਲ ਰੱਖਿਆ ਜਾ ਰਿਹਾ ਹੈ। ਅਹ, ਹਰ ਵੇਲੇ ਚੌਵੀ ਘੰਟੇ ਡਾਕਟਰ ਸਾਹਿਬ ਵੀ ਉਹਨਾਂ ਨਾਲ ਹਨ, ਔਰ ਜੋ ਇਹਨਾਂ ਨੇ ਡਿਮਾਂਡ ਰੱਖੀ ਆ ਵੀ ਸੀਨੀਅਰ ਆਗੂਆਂ ਨਾਲ ਉਹਨਾਂ ਨੂੰ ਮੁਲਾਕਾਤ ਦੀ, ਉਹ ਅਸੀਂ ਛੇਤੀ ਆਪਣੇ ਉੱਪਰ ਇਹਨੂੰ ਅਸੀਂ ਟੇਕ ਅਪ ਕਰਾਂਗੇ। ਔਰ ਇਹਦੇ ਬਾਰੇ ਵੀ ਅਹ, ਦੇਖੋ, ਮੈਂ ਫਿਰ ਤੁਹਾਨੂੰ ਦੱਸਿਆ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹ ਪੋਜ਼ਿਟਿਵ ਆ। ਅਸੀਂ ਕਿਸੇ ਕਿਸਮ ਦਾ ਕੋਈ, ਤੁਸੀਂ ਸਾਡੇ ਤੋਂ ਅਲੱਗ ਨਹੀਂ ਹੈ।
ਤੇ ਕੋਈ ਐਡੀਆਂ ਵੱਡੀਆਂ ਮੁਸ਼ਕਲਾਂ ਨਹੀਂ ਆ ਵੀ ਜਿਹੜੀ ਅਸੀਂ ਹੱਲ ਨਹੀਂ ਕਰ ਸਕਦੇ। ਇਹਦਾ ਵੀ ਹੱਲ ਕਰਕੇ ਤੁਹਾਨੂੰ ਮੈਂ ਸਵੇਰ
ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਜੁਝਾਰੂ ਵੀਰਾਂ ਨੇ ਉੱਥੇ ਐਜੀਟੇਸ਼ਨ ਸ਼ੁਰੂ ਕੀਤੀ ਹੈ ਜੰਡਿਆਲਾ ਟੂਲ ਪਲਾਜ਼ਾ ਤੇ, ਤੇ ਉੱਥੋਂ ਜਿਹੜੇ ਬਾਈ ਆਗੂ ਗ੍ਰਿਫਤਾਰ ਹੋਏ ਆ, ਉਹਨਾਂ ਦੀ ਜਿਹੜੀ ਆ ਆਪਣੇ ਡੀਆਈਜੀ ਸਾਹਿਬ ਕਹਿੰਦੇ ਆ ਕਿ ਉਹ ਅਸੀਂ ਸਵੇਰੇ ਜਿਹੜੀ ਆ ਤੁਹਾਨੂੰ ਕੋਈ ਨਾ ਕੋਈ ਉਹਦੀ ਪੋਜ਼ਿਟਿਵ ਰਿਪੋਰਟ ਜਿਹੜੀ ਆ ਉਹ ਮਿਲੂਗੀ। ਤੇ ਜਿਹੜੇ ਦੋ ਟਰੈਕਟਰ, ਦੋ ਟਰਾਲੀਆਂ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀਆਂ ਹੁਣੇ ਅਸੀਂ ਐਸਬੀ ਐਸਐਸਪੀ ਸਾਹਿਬ ਨੂੰ ਉਹਨਾਂ ਨੇ ਹੁਕਮ ਕਰ ਦਿੱਤਾ, ਉਹ ਕਹਿੰਦੇ ਹੁਣੇ ਰਿਲੀਵ ਕਰ ਦਿੰਦੇ ਆ। ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਆਗੂ ਜਿਹੜੇ ਆ ਉਹ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਸੀ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਵੀ, ਉਹ ਸਾਰਿਆਂ ਦੀ ਜਿਹੜੀ ਆ ਰਿਹਾਈ। ਹਾਂ, ਇਹ ਅੰਮ੍ਰਿਤਸਰ।
ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਸਾਰੇ ਪੰਜਾਬ ਦੇ ਰਹਿਣ ਵਾਲੇ ਹਾਂ, ਤੁਸੀਂ ਵੀ ਜ਼ਿਮੀਂਦਾਰ ਹੋ, ਅਸੀਂ ਵੀ ਜ਼ਿਮੀਂਦਾਰ ਪਰਿਵਾਰਾਂ ਚੋਂ ਆ।
ਇਹ ਕੰਨ ਬਹਿ ਸਕਦੇ, ਬਹਿ ਸਕਦੇ ਕਿ ਗਾੜੀ ਐਵੇਂ ਖਲੋ ਗਏ।
ਕੋਈ ਕਿਸੇ ਕਿਸਮ ਦਾ ਸਾਡਾ ਆਪਸੀ ਕੋਈ ਟਕਰਾਅ ਨਹੀਂ ਹੈ।
ਮੈਂ ਇੱਧਰ ਹੋ ਜਾਣਾ, ਅੱਗੇ ਜਿਹੜੇ ਖਲੋਤੇ ਹੋਏ।
ਪੰਜਾਬ ਸਰਕਾਰ ਵੱਲੋਂ ਔਰ ਪੁਲਿਸ ਵੱਲੋਂ ਜਿੰਨਾ ਵੀ, ਮੈਂ ਸਭ ਤੋਂ ਪਹਿਲਾਂ ਕਹੂੰਗਾ ਵੀ ਕੱਲ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿੰਨੇ ਵੀ ਟਰੈਕਟਰ ਟਰਾਲੀਆਂ ਜਾਂ ਹੋਰ ਕੋਈ ਵੀ ਸਮਾਨ ਸੀਗਾ, ਉਹਦਾ ਬਕਾਇਦਾ ਵੀਡੀਓਗ੍ਰਾਫੀ ਕਰਕੇ ਉਹਨੂੰ ਬੜੇ ਸਾਂਭ ਸੰਭਾਲ ਨਾਲ ਰੱਖਿਆ ਗਿਆ ਹੈ। ਤੁਸੀਂ ਜਦੋਂ ਵੀ ਚਾਹੋ, ਜਦੋਂ ਵੀ ਤੁਸੀਂ ਚਾਹੋ, ਜਾ ਕੇ ਆਪਦੀ ਟਰੈਕਟਰ ਟਰਾਲੀ ਉੱਥੋਂ ਵਾਪਸ ਲਿਆ ਸਕਦੇ ਹੋ। ਜੇ ਕਿਸੇ ਕਿਸਾਨ ਵੀਰ ਨੂੰ ਲੱਗੂਗਾ ਕਿ ਉਹਦਾ ਟਰੈਕਟਰ ਟਰਾਲੀ ਜਾਂ ਕੋਈ ਹੋਰ ਸਮਾਨ ਨਹੀਂ ਮਿਲ ਰਿਹਾ, ਤੇ ਉੱਥੇ ਤੁਸੀਂ ਬਕਾਇਦਾ ਸਾਡੇ ਅਫਸਰ ਬੈਠੇ ਆ, ਉਹਨਾਂ ਨੂੰ ਤੁਸੀਂ ਦੱਸੋਗੇ, ਹਰ ਚੀਜ਼ ਦੀ ਵੀਡੀਓਗ੍ਰਾਫੀ ਹੋਈ ਆ ਔਰ ਲਿਖਤੀ ਪੜਤੀ ਉਹਦਾ ਹਿਸਾਬ ਕਿਤਾਬ ਰੱਖਿਆ ਗਿਆ ਆ, ਤੇ ਉਹ ਤੁਹਾਡੇ ਸਾਹਮਣੇ ਅਸੀਂ ਵੀਡੀਓਗ੍ਰਾਫ ਦਿਖਾ ਕੇ ਉਹ ਵੀ ਤੁਹਾਡੀ ਅਹ, ਪੂਰਾ ਅਸੀਂ ਤੁਹਾਡੀ ਤਸੱਲੀ ਕਰਾਵਾਂਗੇ। ਜਿਹੜੇ ਕੱਲ ਰਾਤੀ ਅਸੀਂ ਟੋਲ ਪਲਾਜ਼ੇ ਤੇ ਕਿਸਾਨ ਭਰਾ ਅਸੀਂ ਪ੍ਰੀਵੈਂਟਿਵ ਐਕਸ਼ਨ ਲਿਆ ਸੀਗਾ, ਅਸੀਂ ਉਹ ਬਹੁਤ ਛੇਤੀ ਤੁਹਾਨੂੰ ਉਹਦਾ ਰਿਜ਼ਲਟ ਅਸੀਂ ਕੱਲ ਤੱਕ ਹੀ ਦੇ ਦਾਂਗੇ। ਜੋ ਉਹਨਾਂ ਦਾ ਟਰੈਕਟਰ ਟਰਾਲੀਆਂ ਹੈਗੀਆਂ ਆ, ਉਹ ਮੈਂ ਦੱਸ ਹੀ ਦਿੱਤਾ ਪ੍ਰਧਾਨ ਜੀ ਨੂੰ, ਉਹ ਅਸੀਂ ਹੁਣੇ ਰਿਲੀਜ਼ ਕਰ ਦਿੰਨੇ ਆ। ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਵੀ ਜਿਹੜੇ ਸਾਡੇ ਕਿਸਾਨ ਵੀਰ ਸਵੇਰੇ ਅਸੀਂ ਇਹਨਾਂ ਨੂੰ ਪ੍ਰੀਵੈਂਟਿਵ ਐਕਸ਼ਨ ਚ ਲਿਆ ਸੀਗਾ, ਉਹ ਵੀ ਮੈਨੂੰ ਦੱਸਿਆ ਕਿ ਉਹਨਾਂ ਦਾ ਵੀ ਅਹ, ਬਹੁਤ ਛੇਤੀ ਅਸੀਂ ਉਹਨਾਂ ਨੂੰ ਫਾਰਗ ਕਰ ਰਹੇ ਹਾਂ, ਹੋਰ ਥੋੜੀ ਦੇਰ 'ਚ ਹੀ।
ਜਿਹੜੇ ਕਿਸੇ ਵੀ ਅਸੀਂ ਕੋਈ ਟਕਰਾਅ ਜਾਂ ਕਿਸੇ ਕਿਸਮ ਦੀਆਂ ਆਪਸੀ ਖਿੱਚੋਤਾਨ, ਉਹ ਸਾਡਾ ਮਕਸਦ ਨਹੀਂ ਹੈ। ਸਾਡਾ ਸਾਰਿਆਂ ਦਾ ਸਾਂਝਾ ਪੰਜਾਬ ਆ। ਅਸੀਂ ਇੱਥੇ ਸ਼ਾਂਤੀ ਤੇ ਭਾਈਚਾਰਾ ਅਸੀਂ ਮੇਨਟੇਨ ਰੱਖਣਾ ਹੈ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਜਦੋਂ ਅਸੀਂ ਸੜਕਾਂ ਤੇ ਆਉਂਦੇ ਆ ਤੇ ਸਾਡੇ ਹੀ ਰਾਹਗੀਰ ਭਰਾ ਆ ਜਿਹੜੇ ਖਰਾਬ ਹੁੰਦੇ ਆ। ਰਾਤ ਵੀ ਲੇਟ ਸੀਗਾ, ਕੁਛ ਇਦਾਂ ਦਾ ਹੀ ਇਸ਼ੂ ਖੜਾ ਹੋਇਆ ਤਾਂ ਸਾਨੂੰ ਉਹ ਮਜਬੂਰਨ ਸਾਨੂੰ ਕਰਨਾ ਪਿਆ। ਜਿਹੜੀਆਂ ਸਾਰੀਆਂ ਗੱਲਾਂ, ਜਿਹੜੀਆਂ ਸਾਰੀਆਂ ਡਿਮਾਂਡਸ ਤੁਹਾਡੀਆਂ ਸੀਗੀਆਂ, ਪ੍ਰਧਾਨ ਜੀ ਨੇ, ਡਾਕਟਰ ਸਾਹਿਬ ਨੇ ਸਾਰੀਆਂ ਮੈਨੂੰ ਦੱਸਤੀਆਂ। ਅਸੀਂ ਇਹਦੇ ਤੇ ਪੂਰਾ ਪ੍ਰੋਪਰ ਤੇ ਕਰਕੇ ਤੇ ਮੈਂ ਰਾਤ ਤੱਕ ਜਾਂ ਕੱਲ ਸਵੇਰ ਤੱਕ ਹੀ ਅਰਲੀ ਮਾਰਨਿੰਗ ਇਹਨਾਂ ਨੂੰ ਦੱਸ ਦੂੰਗਾ। ਮੈਂ ਸਿਰਫ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਆ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ, ਅਸੀਂ ਤੁਹਾਡੇ ਤੋਂ ਅਲੱਗ ਨਹੀਂ ਆ। ਤੁਸੀਂ ਸਾਡੇ ਚੋਂ ਆ, ਅਸੀਂ ਤੁਹਾਡੇ ਚੋਂ ਆ। ਔਰ ਕਿਸੇ ਕਿਸਮ ਦਾ ਵੀ ਕੋਈ ਅਸੀਂ ਆਪਸ ਦੇ ਵਿੱਚ ਮਨ ਦੇ ਵਿੱਚ ਜਾਂ ਆਪਣੀ ਸੋਚ ਦੇ ਵਿੱਚ ਕੋਈ ਮਨ ਮੁਟਾਵ ਨਹੀਂ ਰੱਖਣਾ। ਅਸੀਂ ਰਲ ਕੇ ਚੱਲਣਾ ਆ, ਪੰਜਾਬ ਦੀ ਸ਼ਾਂਤੀ ਨੂੰ ਬਰਕਰਾਰ ਰੱਖਣਾ ਆ ਔਰ ਪੰਜਾਬ ਦੇ ਮਾਹੌਲ ਨੂੰ ਬਰਕਰਾਰ ਰੱਖਣਾ ਹੈ। ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਆ ਕਿ ਜੋ ਪ੍ਰਧਾਨ ਜੀ ਉਹਨਾਂ ਨਾਲ ਸਾਡੀਆਂ ਗੱਲਾਂ ਹੋਈਆਂ, ਇਹ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ ਰਿਜ਼ਲਟ ਵੀ ਦੇ ਦਾਂਗੇ। ਬਹੁਤ ਬਹੁਤ ਸ਼ੁਕਰੀਆ।
ਬਿਲਕੁਲ ਜੀ, ਡੀਆਈਜੀ ਸਾਹਿਬ ਸਾਡੇ ਕੋਲ ਆਏ ਸੀਗੇ, ਮੈਡਮ ਏਡੀਸੀ ਡਿਵੈਲਪਮੈਂਟ ਉਹ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਅੱਜ ਦੇ ਇਸ ਧਰਨੇ ਦੇ ਵਿੱਚ ਆਣ ਕੇ ਵਿਸ਼ਵਾਸ ਦਵਾਇਆ ਵਾ ਕਿ ਜਿਹੜੇ ਕੱਲ ਮੋਹਾਲੀ ਤੋਂ ਸਾਡੇ ਕਿਸਾਨ ਆਗੂ ਮੀਟਿੰਗ ਤੋਂ ਬਾਅਦ ਦੇ ਵਿੱਚ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਸੀਗੀ ਜਿਹੜੀ, ਉਹਦੇ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਆਗੂ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਜਿਹੜਾ ਵਾ ਮੀਟਿੰਗ ਦਾ ਜਿਹੜਾ ਉਹਨਾਂ ਨੂੰ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਆ ਉਹ ਜਿਹੜੀ ਆ ਬਹੁਤ ਜਲਦੀ ਜਿਹੜੀ ਆ ਕਰਵਾਈ ਜਾਊਗੀ। ਜਿਹੜੇ ਸਾਡੇ ਆਗੂ ਗ੍ਰਿਫਤਾਰ ਕੀਤੇ ਕੱਲ, ਉਹਨਾਂ ਦੇ ਜਿਹੜੇ ਸਾਥੀ ਆ ਉਹ ਜਿਹੜੇ ਆ ਬਹੁਤ ਜਲਦੀ ਜਿਹੜੇ ਆ ਕਹਿੰਦੇ ਕਿ ਸਰਕਾਰ ਦੇ ਨਾਲ ਗੱਲ ਕਰਕੇ ਅਸੀਂ ਰਿਹਾ ਕਰਵਾਵਾਂਗੇ। ਜਿੰਨਾ ਸਾਡਾ ਸਾਜੋ ਸਮਾਨ ਉੱਥੇ ਪ੍ਰਸ਼ਾਸਨ ਨੇ ਕੱਲ ਸ਼ੰਭੂ ਬਾਰਡਰ ਦੇ ਉੱਤੇ ਸਾਡੀ ਸਟੇਜ ਤੋੜੀ ਆ, ਉੱਥੇ ਸਾਡੇ ਫਰਿੱਜ ਸੀਗੇ, ਟਰਾਲੀਆਂ ਦੇ ਵਿੱਚ ਏਸੀ ਲੱਗੇ ਸੀਗੇ, ਜਾਂ ਸਾਡਾ ਜਿੰਨੇ ਉੱਥੇ ਮਤਲਬ ਕਿ ਅੱਠ ਅੱਠ ਲੱਖ ਰੁਪਏ ਦੇ ਕਿਸਾਨਾਂ ਦੇ ਟਰੈਕਟਰ ਆ, ਚਾਰ ਚਾਰ, ਸਾਢੇ ਚਾਰ ਚਾਰ, ਪੰਜ ਪੰਜ ਲੱਖ ਰੁਪਏ ਦੀਆਂ ਟਰਾਲੀਆਂ ਕਿਸਾਨਾਂ ਦੀਆਂ ਜਿਹੜੀਆਂ ਅੰਦੋਲਨ ਦੇ ਵਿੱਚ ਖੜੀਆਂ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਕਦੀ ਵੀ ਇਹ ਗੱਲ ਨਹੀਂ ਸੀ ਕਹੀ ਕਿ ਆਹ ਜਿਹੜੀਆਂ ਇੱਕ ਸਾਲ ਤੋਂ ਟਰਾਲੀਆਂ ਖੜੀਆਂ ਕੀਤੀਆਂ ਇਹਨਾਂ ਦੀ ਰਾਖੀ ਕਰਿਓ, ਇਹਨਾਂ ਦੀ ਸਾਂਭ ਸੰਭਾਲ ਦਾ ਜ਼ਿੰਮਾ ਪ੍ਰਸ਼ਾਸਨ ਦਾ, ਕਿਉਂਕਿ ਅਸੀਂ ਆਪਣੀ ਜ਼ਰੂਰਤ ਵਾਸਤੇ ਲਾਈਆਂ ਸੀ। ਜਦੋਂ ਪ੍ਰਸ਼ਾਸਨ ਨੇ ਕੱਲ ਸਾਡੀਆਂ ਟਰਾਲੀਆਂ ਸਾਡੀ ਮਰਜ਼ੀ ਤੋਂ ਬਿਨਾਂ ਉਹਨਾਂ ਨੂੰ ਦੂਸਰੀ ਸਾਈਡ ਤੇ ਸ਼ਿਫਟ ਕੀਤਾ ਤੇ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਆ। ਜੇ ਕਿਸੇ ਵੀ ਕਿਸਾਨ ਦਾ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊਗਾ, ਉਹਦੀ ਭਰਪਾਈ ਜਿਹੜੀ ਆ ਸਰਕਾਰ ਨੂੰ ਕਰਨੀ ਪਊਗੀ।
ਹੁਣ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਤੇ ਸਾਡੇ ਜਿਹੜੇ ਆ ਇੱਥੇ ਕੱਲ ਜੰਡਿਆਲਾ ਗੁਰੂ ਲੋਕਲ ਜਿਨ੍ਹਾਂ ਨੇ ਜਦੋਂ ਕਿਸਾਨ ਆਗੂ ਗ੍ਰਿਫਤਾਰ ਹੋਏ ਆ ਤੇ ਉਦੋਂ ਐਜੀਟੇਸ਼ਨ ਸ਼ੁਰੂ ਕੀਤੀ ਆ ਜੰਡਿਆਲਾ ਟੋਲ ਪਲਾਜ਼ੇ ਤੇ, ਉਹਨਾਂ ਦੇ ਟਰੈਕਟਰ ਜਿਹੜੇ ਆ ਉਹ ਦੋ ਟਰੈਕਟਰ ਟਰਾਲੀਆਂ, ਮੋਟਰਸਾਈਕਲ, ਐਕਟਿਵਾ ਜਿਹੜੀ ਆ ਉਹ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਰੱਖੀ ਸੀ ਤੇ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਹੁਣੇ ਜਿਹੜਾ ਹੁਕਮ ਲਾਇਆ ਕਿ ਉਹ ਜਿਹੜੇ ਆ ਹੁਣੇ ਉਹਨਾਂ ਨੂੰ ਰਿਲੀਵ ਕਰਾਓ। ਤੇ ਜਿਹੜੇ ਆਗੂ ਅੱਜ ਗ੍ਰਿਫਤਾਰ ਕੀਤੇ ਆ ਉਹ ਕਹਿੰਦੇ ਵੀ ਅਸੀਂ ਚੰਦ ਮਿੰਟਾਂ ਦੇ ਵਿੱਚ ਜਿਹੜੇ ਆ ਉਹ ਇੱਥੇ ਤੁਹਾਡੇ ਕੋਲ ਭੇਜ ਦਿੰਦੇ ਆ। ਜਿੰਨਾ ਉਹਨਾਂ ਦਾ ਸਾਜੋ ਸਮਾਨ ਸੀ, ਮੋਬਾਈਲ ਸੀਗੇ ਜਾਂ ਹੋਰ ਉਹਨਾਂ ਦੇ ਕੋਈ ਸਾਧਨ ਸੀਗੇ, ਉਹ ਵੀ ਉਹਨਾਂ ਨੂੰ ਹੁਣੇ ਪ੍ਰੋਵਾਈਡ ਕਰਵਾਏ ਜਾਣਗੇ।
ਹੁਣ ਧਰਨਾ ਚੱਕ ਲਿਆ ਗਿਆ ਜੀ।
ਜਿਹੜਾ ਧਰਨਾ ਤੁਸੀਂ ਲਗਾਇਆ ਸੀ ਇੱਥੇ ਜੀ?
ਬਿਲਕੁਲ ਜੀ, ਅੱਜ ਦਾ ਧਰਨਾ ਅਸੀਂ ਇੱਥੇ ਪੋਸਟਪੋਨ ਕਰਦੇ ਆ ਤੇ ਜੇ ਸਾਡੀਆਂ ਅੱਜ ਦੀਆਂ ਜਿਹੜੀਆਂ ਮੰਗਾਂ ਸੀਗਾ ਉਹਦੇ ਉੱਤੇ ਸਰਕਾਰ ਨੇ ਧਿਆਨ ਨਾ ਦਿੱਤਾ ਤੇ ਫਿਰ ਦੋਹਾਂ ਫੋਰਮਾਂ ਦੀ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨੋਨ ਪੋਲੀਟੀਕਲ ਦੀ ਮੀਟਿੰਗ ਕਰਕੇ ਉਸ ਮੀਟਿੰਗ ਦੇ ਵਿੱਚ ਜੋ ਮਤਾ ਪਾਸ ਹੋਊਗਾ ਉਹ ਜਿਹੜਾ ਤੁਰੰਤ ਐਕਸ਼ਨ ਜਿਹੜਾ ਲਿਆ ਜਾਊਗਾ ਤੇ ਆਗੂ ਜਿਹੜੇ ਆ ਰਿਹਾ ਕਰਾਉਣ ਤੱਕ, ਆਪਣੀਆਂ ਮੰਗਾਂ ਮਨਵਾਉਣ ਤੱਕ ਮੋਰਚਾ ਜਾਰੀ ਰਹੂਗਾ।
ਆਸ਼ਵਾਸਨ ਦਿੱਤਾ ਗਿਆ ਵੀ ਜਿਹੜੇ ਵੱਡੇ
ਦੇਖੋ, ਮੈਂ ਜਿੱਦਾਂ ਪਹਿਲਾਂ ਦੱਸਿਆ ਕਿ ਸਾਡੇ ਕਿਸਾਨ ਵੀਰ ਆ, ਸਾਡਾ ਹੀ ਇਹ ਸਾਰੇ ਭਰਾ ਆ, ਕੋਈ ਇਦਾਂ ਦਾ ਇਸ਼ੂ ਨਹੀਂ ਹੈ। ਛੋਟੀ ਛੋਟੀਆਂ ਜਿਹੀਆਂ ਇਹਨਾਂ ਦੀ ਜੋ ਡਿਮਾਂਡ ਸੀਗੀਆਂ, ਉਹਨੂੰ ਬਿਲਕੁਲ ਅਸੀਂ ਪੋਜ਼ਿਟਿਵਲੀ ਕੰਸੀਡਰ ਕਰਾਂਗੇ ਔਰ ਸਾਰਾ ਮਸਲਾ ਹੱਲ ਹੋ ਜਾਊਗਾ।
ਜਿਹੜੇ ਡਿਟੇਨ ਕੀਤੇ ਗਏ ਸਰ ਇਹਨਾਂ ਦੇ ਸਾਥੀ ਕਹਿੰਦੇ?
ਮੈਂ ਦੱਸਿਆ ਜੀ, ਬਹੁਤ ਛੇਤੀ ਅਸੀਂ ਸਾਰਾ ਮਸਲਾ ਹੱਲ ਕਰ ਦਾਂਗੇ, ਸਾਰੀਆਂ ਚੀਜ਼ਾਂ ਹੱਲ ਹੋ।
ਇਹਨਾਂ ਦੇ ਸੰਦ ਵਗੈਰਾ ਵੀ ਸਰ, ਟਰੈਕਟਰ ਵਗੈਰਾ ਵੀ ਕਹਿੰਦੇ ਜੀ ਕਬਜ਼ੇ ਤੇ ਰੱਖੇ ਹੋਏ ਨੇ।
ਟਰੈਕਟਰ ਟਰਾਲੀਆਂ ਤਾਂ ਬਿਲਕੁਲ ਅਸੀਂ ਦੇ ਰਹੇ ਹਾਂ, ਕੋਈ ਕੋਈ ਇਦਾਂ ਦੀ ਗੱਲ ਨਹੀਂ, ਟਰੈਕਟਰ ਟਰਾਲੀਆਂ ਅਸੀਂ ਦੇ ਰਹੇ ਹਾਂ। ਜਿਹੜੇ ਬਾਕੀ ਵੀ ਇਹਨਾਂ ਦੇ ਛੋਟੇ ਛੋਟੇ ਇਸ਼ੂ ਆ, ਸਾਰੇ ਹੱਲ ਹੋ ਜਾਣਗੇ।
ਸਰ, ਹਾਇਰ ਅਥਾਰਟੀ ਨਾਲ ਗੱਲ ਕੀਤੀ ਹੈ ਕਿ ਜਿਹੜੇ ਜਗਦੀਸ਼ ਸਿੰਘ ਡੱਲੇਵਾਲ ਦੇ ਨਾਲ ਜਾਂ ਇਹਨਾਂ ਦੇ
ਮੈਂ ਮੈਂ ਦੱਸਿਆ ਜੀ, ਜਿਹੜੀਆਂ ਡਿਮਾਂਡਸ ਆ ਇਹਨਾਂ ਦੀਆਂ, ਅਸੀਂ ਬਿਲਕੁਲ ਕੁਝ ਚੀਜ਼ਾਂ ਸਾਡੇ ਇੱਥੇ ਪੂਰੀਆਂ ਹੋਣ ਵਾਲੀਆਂ, ਕੁਝ ਚੀਜ਼ਾਂ ਉੱਪਰ, ਅਸੀਂ ਸਾਰੀਆਂ ਪ੍ਰੋਪਰਲੀ ਕਰਾਂਗੇ। ਮੈਂ ਜਿੱਦਾਂ ਦੱਸਿਆ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਇਹ ਸਾਰੇ ਸਾਰੇ ਇਹਨਾਂ ਕਿਸਾਨ ਵੀਰਾਂ ਦੇ ਹੱਕ 'ਚ ਆ ਔਰ ਇਹਨਾਂ ਦੇ ਪੋਜ਼ਿਟਿਵ ਹੀ ਰਹਿਣਗੇ।